ਮੰਨ ਲਾ ਹੁਣ ਪਿੱਚ ਜਿਵੇਂ ਆਪਾਂ ਕਹਿੰਦੇ ਉਵੇਂ ਸਹੀ ਵੀ ਬਣ ਗਈ। ਇੱਥੇ ਅਸੀਂ ਕਬੱਡੀ ਖੇਡਦੇ ਹਾਂ ਬਾਈ, ਉਸੇ ਟਾਈਮ ਹੀ ਇਹਨਾਂ ਨੇ ਖੇਡਣਾ ਤੇ ਉਸੇ ਟਾਈਮ ਹੀ ਅਸੀਂ ਖੇਡਣਾ। ਹੁਣ ਤੁਸੀਂ ਆਪ ਹਿਸਾਬ ਲਾਓ, ਇੱਕ ਟਾਈਮ ਇਕੱਠਾ ਹੋ ਗਿਆ।
ਇੱਕ ਟਾਈਮ ਇਕੱਠਾ ਹੋ ਗਿਆ। ਹਾਂ,
ਜੇ ਇਹੀ ਆਪਾਂ ਗਰਾਊਂਡ ਵਧਾ ਕੇ ਅੱਗੇ ਨੂੰ ਕਰਦੇ ਤਾਂ ਸਾਰਾ ਇਹ ਆਪਣਾ ਇੱਥੇ ਉਨੱਤੀ ਕਿੱਲੇ ਜ਼ਮੀਨ ਦੇ ਆ ਬਾਈ, ਜਿਹਦੇ ਵਿੱਚ ਦੋ ਕੁ ਕਿੱਲੇ ਵਾਟਰ ਬਾਕਸ ਆ, ਚਾਰ ਕਿੱਲੇ ਮੰਡੀ ਦਾ, ਨਾਲ ਹੋਰ ਵੀ ਵਿਹਲਾ ਪਿਆ, ਉਹ ਵੀ ਆਪਾਂ ਆਪਾਂ ਬਾਈ ਨਾਲ ਲੱਗ ਸਕਦੇ ਹਾਂ ਜੇ ਕਿਸੇ ਨੇ ਕਰਨਾ।
ਉਹ ਸਾਰਾ ਥਾਂ ਬਾਈ ਗਰਾਊਂਡ ਦੇ ਨਾਲ ਹੀ ਆ ਗਿਆ।
ਮੈਂ ਪਹਿਲਾਂ ਵੀ ਕਿਹਾ ਸੀ ਵੀ ਜਿਹਨੂੰ ਗਰਾਊਂਡ ਨੂੰ ਵਧਾਉਣਾ ਵੀ ਤੇਲ ਮੇਰਾ ਹੋਊਗਾ, ਤੂੰ ਟਰੈਕਟਰ ਇੱਕ ਦੋ।
ਇਹਦਾ ਵੱਧ ਜੂ ਬਾਈ ਹਨਾ ਬਹੁਤ। ਹਾਂ, ਸਤਿ ਸ਼੍ਰੀ ਅਕਾਲ ਵੀਰੇ ਸਾਰੇ ਭਰਾਵਾਂ ਨੂੰ ਜੋ ਸਾਡੇ ਨਾਲ ਫੇਸਬੁੱਕ YouTube ਤੇ ਜੁੜੇ ਹੋਏ ਆ, ਖਾਸ ਕਰਕੇ ਵੀਰੇ ਕ੍ਰਿਕਟ ਵਾਲੇ ਭਰਾ। ਥੋੜੇ ਦਿਨ ਪਹਿਲਾਂ ਆਪਾਂ ਇੱਕ ਵੀਡੀਓ ਦੇਖੀ ਸੀਗੀ ਪਿੰਡ ਜੰਗੀਆਣਾ ਦੇ ਵਿੱਚ, ਜੋ ਕਿ ਪਿੱਚ ਪੱਟਣ ਨੂੰ ਲੈ ਕੇ ਇੱਕ ਵੀਡੀਓ ਵਾਇਰਲ ਹੋਈ ਸੀਗੀ, ਤੇ ਉਹ ਵੀਡੀਓ ਦੇਖ ਕੇ ਬਾਈ ਸਾਰੇ ਭਰਾਵਾਂ ਨੇ ਆਪਦਾ ਪੱਖ ਦੱਸਿਆ ਕਮੈਂਟਾਂ ਦੇ ਵਿੱਚ। ਆਪਾਂ ਨੂੰ ਪਤਾ ਹੀ ਹੈ ਨਾ ਵੀ ਹਰ ਇੱਕ ਬੰਦਾ ਵਿੱਚ ਸਹੀ ਵੀ ਬੋਲਿਆ, ਵਿੱਚ ਗਲਤ ਵੀ ਬੋਲਿਆ। ਤੇ ਜੇ ਆਪਾਂ ਬਾਈ ਦੀ ਗੱਲ ਕਰੀਏ ਗੁਰਪ੍ਰੀਤ ਦੀ, ਪਹਿਲਾਂ ਉਹਨਾਂ ਨੇ ਆਪਦੇ ਪਿੰਡ ਦਾ ਨਾਂ, ਫਿਰ ਜ਼ਿਲ੍ਹੇ ਦਾ ਨਾਂ ਤੇ ਸਾਰੇ ਪੰਜਾਬ ਦਾ ਨਾਂ ਰੋਸ਼ਨ ਕੀਤਾ ਕਬੱਡੀ ਖੇਡ ਕੇ ਹਨਾ। ਉਹਨਾਂ ਨੂੰ ਬਹੁਤ ਟਾਈਮ ਹੋ ਗਿਆ ਖੇਡਦਿਆਂ ਨੂੰ। ਤੇ ਕੁਛ ਕੁ ਇਹੋ ਜਿਹੇ ਬੰਦੇ ਹੁੰਦੇ ਆ ਬਈ ਬਿਨਾਂ ਗੱਲ ਪੂਰੀ ਸੁਣੇ, ਬਿਨਾਂ ਦੂਜਾ ਪੱਖ ਸੁਣੇ, ਆਪਾਂ ਇੱਕ ਮਿੰਟ ਦੇ ਵਿੱਚ ਕਮੈਂਟਾਂ ਦੇ ਵਿੱਚ ਸਰਟੀਫਿਕੇਟ ਦੇ ਦਿੰਦੇ ਆ। ਤੇ ਅੱਜ ਆਪਾਂ ਬਾਈ ਦੇ ਕੋਲ ਆਏ ਵੀਰੇ ਪਿੰਡ ਜੰਗੀਆਣਾ ਦੇ ਵਿੱਚ, ਬਾਈ ਨਾਲ ਆਪਾਂ ਸਾਰੀ ਗੱਲਬਾਤ ਕਰਦੇ ਆ ਵੀ ਇਹ ਕੀ ਮਸਲਾ ਸੀ, ਕਿੱਥੋਂ ਗੱਲ ਸਟਾਰਟ ਹੋਈ ਆ। ਜੁੜੇ ਰਹੋ ਬਾਈ ਵੀਡੀਓ ਦੇ ਨਾਲ। ਆ ਜਾ ਬਾਈ। ਸਤਿ ਸ਼੍ਰੀ ਅਕਾਲ ਵੀਰੇ ਗੁਰਪ੍ਰੀਤ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਠਾਕ ਹੋ?
ਤੇ ਵਧੀਆ ਵੀਰੇ, ਚੜ੍ਹਦੀ ਕਲਾ, ਆਪਣੇ ਦੱਸੋ ਜੀ।
ਵਧੀਆ ਵਧੀਆ ਨਜ਼ਾਰੇ ਬਾਈ।
ਤੇ ਬਾਈ ਸਟਾਰਟਿੰਗ ਦੇ ਵਿੱਚ ਆਪਾਂ ਗੱਲ ਕਰਦੇ ਆ ਜਿਹੜੀ ਇਹ ਦੋ ਦਿਨ ਪਹਿਲਾਂ ਵੀਡੀਓ ਵਾਇਰਲ ਹੋਈ ਆ ਪਿੱਚ ਪੱਟਣ ਨੂੰ ਲੈ ਕੇ, ਇਹ ਕੀ ਕਾਰਨ ਸੀ ਬਾਈ ਤੇ ਕੀ ਗੱਲਬਾਤ ਬਣੀ ਆ ਇਹ?
ਹਾਂਜੀ, ਇਹਦੀ ਗੱਲਬਾਤ ਪਹਿਲਾਂ ਤਾਂ ਤੁਹਾਨੂੰ ਬਾਈ ਮੈਂ ਦੱਸ ਦਾਂਗਾ ਵੀ ਵਿੱਚ ਬੰਦਿਆਂ ਨੇ ਕਮੈਂਟ ਕੀਤੇ ਆ ਵੀ ਇਹ ਯਾਰ ਕਰੈਕਟਰਾਂ ਤੇ ਲੱਗਦੇ ਆ ਵੀ ਕਬੱਡੀ ਵਾਲੇ ਅਕਸਰ ਹੀ।
ਠੀਕ ਹੈ ਜੀ, ਠੀਕ ਹੈ ਬਾਈ।
ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਬਈ ਸਾਡੇ ਨਾਲ ਅਲਕੜਿਆਂ ਤੋਂ ਲਾਲੀ ਖੇਡਦਾ ਹੁੰਦਾ, ਆਪਣਾ ਭਰਾ ਹੀ ਆ ਕਬੱਡੀ ਪਲੇਅਰ, ਉਹ ਬਹੁਤ ਤਗੜੀ ਕ੍ਰਿਕਟ ਖੇਡਿਆ।
ਹਾਂਜੀ ਬਾਈ। ਹਾਂਜੀ ਹਾਂਜੀ, ਅਸੀਂ ਵੀ ਖੇਡਣ ਨਾਲ ਉਹਦੇ ਬਾਈ।
ਹਾਂ, ਸਾਡੀ ਟੀਮ 'ਚ ਖੇਡਦਾ ਸੀ। ਸਾਡੇ ਇੱਥੇ ਪ੍ਰੇਮੀ ਕਹਿੰਦੇ ਦਰਵਾਜ਼ਿਆਂ ਦੇ, ਉਹਨਾਂ ਦੀ ਜੀਪ ਲੈ ਕੇ ਜਾਂਦੀ, ਮੈਂ ਕੋਈ ਖੇਡਦਾ ਨਹੀਂ ਸੀ, ਮੈਂ ਨਾਲ ਜਾਂਦਾ ਸੀ ਟੀਮ ਦੀ ਸਪੋਰਟ ਤੇ।
ਠੀਕ ਹੈ ਬਾਈ।
ਵੀ ਮੇਰਾ ਇਹਨਾਂ ਨਾਲ ਕੋਈ ਇਦਾਂ ਦਾ ਇਸ਼ੂ ਨਹੀਂ ਹੈਗਾ ਵੀ ਨਾ ਕੋਈ ਜੈਲਸਬਾਜੀ ਵਾਲਾ।
ਠੀਕ ਹੈ ਬਾਈ।
ਤੇ ਇਹ ਇਹਨਾਂ ਨੇ ਟੂਰਨਾਮੈਂਟ ਕਰਾਉਣਾ ਸੀਗਾ ਆਪਣੇ ਕ੍ਰਿਕਟ ਜਿਹੜੇ ਇਹਨਾਂ ਦੀ ਪਿੱਚ ਬਣਾਈ ਸੀ। ਇਹ ਮੇਰੇ ਕੋਲੇ ਪਹਿਲਾਂ ਉਹ ਸਾਹਮਣੇ ਪਿੱਚ ਬਣੀ ਤੁਸੀਂ ਦੇਖੀ ਹੋਈ ਹੈ ਮੰਡੀ ਦੇ ਵਿੱਚ, ਉੱਥੇ ਇਹ ਖੇਡਦੇ ਸੀ।
ਠੀਕ ਹੈ ਬਾਈ। ਹਾਂਜੀ ਹਾਂਜੀ ਬਾਈ।
ਇਹ ਮੈਨੂੰ ਕਹਿੰਦੇ ਬਾਈ ਇਹ ਟੂਰਨਾਮੈਂਟ ਕਰਾਉਣਾ ਵੀ ਪਿੱਚ ਬਣਾਉਣੀ ਹੈ।
ਠੀਕ ਹੈ ਬਾਈ।
ਮੈਂ ਕਿਹਾ ਵੀ ਆਹ ਗਰਾਊਂਡ ਪਿਆ ਦੇਖ ਲਓ ਤੁਸੀਂ ਇੱਥੇ ਖੇਡ ਸਕਦੇ ਸੀਗੇ। ਮੈਂ ਕਿਹਾ ਵੀ ਆਹ ਭਰ ਦਿੰਦਾ ਮੈਂ, ਤੁਹਾਡੀ ਪਿੱਚ ਪੱਕ ਕੋਈ ਬਣਾ ਦੇਣਾ ਵੀ ਜਿਹੜੀ ਤੁਹਾਨੂੰ ਪੱਟਣ ਦੀ ਬਾਅਦ ਚ ਲੋੜ ਹੀ ਨਾ ਪਵੇ, ਨਾ ਕੁਛ ਹੋਰ ਇੱਦਾਂ ਦਾ, ਵੀ ਤੇਲ ਮੇਰਾ ਉਹ, ਤੁਸੀਂ ਦੋ ਟਰੈਕਟਰ ਲਾ ਦਿਓ, ਦੂਜੇ ਮੈਂ ਲਾ ਦੂੰ, ਆਪਾਂ ਸਾਰਾ ਭਰ ਕੇ ਖੇਡ ਲੈਂਦੇ।
ਠੀਕ ਹੈ ਬਾਈ। ਇਹ ਪਿੱਚ ਤੋਂ ਪਹਿਲਾਂ ਦੀ ਗੱਲ ਆ ਬਾਈ?
ਪਿੱਚ ਤੋਂ ਪਹਿਲਾਂ ਦੀ ਬਣਾਉਣ ਤੋਂ।
ਠੀਕ ਹੈ ਬਾਈ, ਠੀਕ ਅੱਛਾ।
ਇਹ ਕਹਿੰਦੇ ਨਹੀਂ ਸਾਡਾ ਇੱਧਰ ਲੋਟ ਆਊਗਾ। ਮੈਂ ਚੱਲ ਯਾਰ ਮੈਂ ਉਹ ਜਗ੍ਹਾ ਦੇਖੀ, ਹੋ ਸਕਦਾ ਕੋਈ ਮਾੜਾ ਮੋਟਾ ਇੱਧਰ ਉੱਧਰ ਹੋ ਗਿਆ ਹੋਵੇ, ਪਿੱਚ ਇਹਨਾਂ ਨੇ ਤਕਰੀਬਨ ਉੱਥੇ ਜੀ ਬਣਾਈ ਹੈ।
ਠੀਕ ਹੈ ਬਾਈ।
ਪਰ ਮੈਨੂੰ ਇਹ ਸੀਗਾ ਵੀ ਪਿੱਚ ਇੱਕ ਜਿਵੇਂ ਪਹਿਲਾਂ ਕੱਚੀ ਬਣੀ ਵੀ ਸੀ, ਵੀ ਕੱਚੀ ਬਣਾਉਣਗੇ ਵੀ ਜਦੋਂ ਅਸੀਂ ਫੁੱਟਬਾਲ ਵਗੈਰਾ ਜਾਂ ਕੋਈ ਪ੍ਰੈਕਟਿਸ ਕਰਨੀ ਉਹ ਤੇ ਮਿੱਟੀ ਪੈ ਜਾਂਦੀ।
ਅੱਛਾ ਜੀ।
ਪਹਿਲਾਂ ਵੀ ਇੱਥੇ ਸਲੇਟਾਂ ਪਾਈਆਂ ਹੋਈਆਂ ਸੀਗੀਆਂ, ਉਦੋਂ ਪਹਿਲਾਂ ਕੱਚੀ ਹੁੰਦੀ ਸੀ। ਜਦੋਂ ਸਾਨੂੰ ਲੋੜ ਪਈ ਸਲੇਟਾਂ ਚੱਕਤੀਆਂ, ਸਲੇਟਾਂ ਉੱਥੇ ਹੀ ਪਈਆਂ ਉਹ।
ਠੀਕ ਹੈ ਬਾਈ।
ਵੀ ਜਿਹੜੀ ਹੁਣ ਪੱਕੀ ਬਣਾਤੀ ਉਹਨੂੰ ਬਈ ਕੀ ਕਰ ਸਕਦੇ ਆਪਾਂ, ਜਾਂ ਉਹ ਨੀਵੀਂ ਹੋਵੇ, ਗਰਾਊਂਡ ਤੋਂ ਉੱਚੀ ਸੀ।
ਠੀਕ ਹੈ ਬਾਈ। ਇਹ ਗਰਾਊਂਡ ਤੋਂ ਉੱਚੀ ਸੀ ਇਹ?
ਫਿਰ ਜਿਹੜਾ ਮੇਨ ਇਹਨਾਂ ਨਾਲ ਮੇਰਾ ਕੋਈ ਇਹਨਾਂ ਦਾ ਰੌਲਾ ਪੈਂਦਾ ਜਿਹੜੇ ਆ ਬੁਈਆਂ ਤੁਸੀਂ ਇੱਥੇ ਦੇਖੇ ਸਾਈਡ ਤੇ ਖੜੀਆਂ, ਇਦਾਂ ਸਾਰੇ ਗਰਾਊਂਡ ਦੇ ਵਿੱਚ ਹੋ ਗਈ।
ਠੀਕ ਹੈ ਬਾਈ।
ਮੈਂ ਤਕਰੀਬਨ ਮਹੀਨੇ ਦੇ ਨਹੀਂ ਆਇਆ ਇੱਥੇ। ਮੇਰੇ ਪਹਿਲਾਂ ਤਾਂ ਭਾਣਜੇ ਦੀ ਡੈਥ ਹੋ ਗਈ, ਉਹ ਤੋਂ ਬਾਅਦ ਮੇਰਾ ਭਰਾ ਹੀ ਸੀ ਪਾਲੀ ਕਾਂਗੜ, ਤੁਹਾਡੇ 'ਚ ਖੇਡਦੇ ਪੱਕਾ, ਉਹਦੀ ਡੈਥ ਹੋ ਗਈ।
ਠੀਕ ਹੈ ਬਾਈ।
ਵੀ ਮੈਂ ਇੱਥੇ ਮਹੀਨਾ ਇਹਨੂੰ ਬਹੁਤ ਜ਼ਿਆਦਾ ਵਧੀਆ ਪਈਆਂ ਸੀ, ਇਹਨਾਂ ਨੇ ਕੋਈ ਗੌਰ ਨਹੀਂ ਕਰੀ ਨਾ ਕਿਸੇ ਦਰਖਤ ਦੀ। ਉਹ ਖੰਜੂਰਾਂ ਤੁਹਾਡੇ ਸਾਹਮਣੇ ਆ, ਹੁਣ ਦੇਖ ਲਓ ਪੱਤੇ ਕੱਢੇਗਾ, ਪਹਿਲਾਂ ਜਮਾਂ ਬੱਚੀਆਂ ਪਈਆਂ, ਦੋ ਤਿੰਨ ਕਦੇ ਡਿੱਗੀ ਪਈਆਂ ਵਿੱਚ ਉਹਨਾਂ ਦੇ।
ਹਾਂ, ਉਹ ਟੁੱਟੀਆਂ ਪਈਆਂ ਦੋ ਬਾਈ, ਡਿੱਗੀਆਂ ਪਈਆਂ।
ਤੇ ਇਹਨਾਂ ਨੂੰ ਮੈਂ ਸਫਾਈ ਕਰਨ ਨੂੰ ਮੈਂ ਰਾਹ ਤਾਂ ਕਰ ਲਓ, ਇਹਨਾਂ ਨੇ ਚੱਲ ਕੋਈ ਮੈਨੂੰ ਰਿਸਪੌਂਸ ਨਹੀਂ ਦਿੱਤਾ। ਮੈਂ ਦੁਬਾਰੇ ਇਹ ਖੇਡੀ ਜਾਂਦੇ ਆ। ਆਹ ਪਿੱਚ ਪੱਟਣ ਤੋਂ ਤਿੰਨ ਚਾਰ ਦਿਨ ਪਹਿਲਾਂ ਦੀ ਗੱਲ ਹੈ, ਅਸੀਂ ਬਾਹਰੋਂ ਮੁੰਡੇ ਸੱਦਿਆ, ਮੈਂ ਪਿੱਥੋਂ ਤੋਂ, ਮੇਰੀ ਵੀਡੀਓ ਮੇਰੇ ਪੇਜ ਤੇ ਪਈ ਆ ਉਹ ਵੀ ਉਹਦੇ 'ਚ ਮੈਂ ਵੀਡੀਓ ਬਣਾ ਕੇ ਬਲੋ- ਪਾਈ ਸੀਗੀ ਵੀ ਅਸੀਂ ਗਰਾਊਂਡ ਦੀ ਸਫਾਈ ਕਰ ਰਹੇ ਹਾਂ।
ਠੀਕ ਹੈ ਬਾਈ। ਠੀਕ ਹੈ ਜੀ।
ਪਿੱਥੋਂ ਤੋਂ, ਠੱਠੀ ਭਾਈ ਤੋਂ ਕਾਫੀ ਬੰਦੇ ਆਏ ਆਏ ਵੀ ਸੀ, ਤਕਰੀਬਨ ਵੀਹ ਕੁ।
ਠੀਕ ਹੈ ਬਾਈ।
ਇਹਨਾਂ ਨੂੰ ਮੈਂ ਕਿਹਾ ਜੋ ਪੱਟ ਦਿੰਦੇ ਆ, ਇਹ ਬੰਦੇ ਇੱਥੋਂ ਖੇਡ ਕੇ ਮੇਰੇ ਕੋਲੋਂ ਘਰ ਨੂੰ ਚੱਲ ਗਏ, ਮੇਰੇ ਨਾਲ ਕੋਈ ਨਹੀਂ ਲੱਗਿਆ। ਜਦੋਂ ਦੁਬਾਰੇ ਪਿੱਚ ਤੋਂ ਬਾਅਦ ਚ ਰੌਲਾ ਪਿਆ, ਫਿਰ ਇਹ ਕਹਿੰਦੇ ਅਸੀਂ ਦੂਜੇ ਦਿਨ ਮੈਚ ਖੇਡਣਾ ਸੀ। ਮੈਂ ਕਿਹਾ ਵੀ ਤੁਸੀਂ ਮੈਨੂੰ ਇਹ ਗੱਲ ਕਹਿ ਸਕਦੇ ਸੀ ਵੀ ਅਸੀਂ ਭਾਈ ਕੱਲ ਨੂੰ ਮੈਚ ਤੇ ਜਾਣਾ ਜਾਂ ਇੱਕ ਦਿਨ ਤੂੰ ਬਾਅਦ ਚ ਰੱਖ ਲਾ, ਲੇਟ ਰੱਖ ਲਓ।
ਵੀ ਲੇਟ ਰੱਖ ਲਓ ਇੱਕ ਦਿਨ।
ਇਹਨਾਂ ਨੇ ਕੁਝ ਨਹੀਂ ਕਿਹਾ।
ਹਾਂ,
ਅਸੀਂ ਸਾਰੀਆਂ ਬੂਈਆਂ ਜਿੰਨਾ ਜਿਹੇ ਗਰਾਊਂਡ ਬਣਾਉਣਾ ਹੁੰਦਾ ਕਬੱਡੀ ਦਾ ਤੇ ਪ੍ਰੈਕਟਿਸ ਕਰਦੇ ਹਾਂ, ਉਹ ਹੱਥੀਂ ਪੱਟੀਆਂ, ਸਾਈਡ ਤੇ ਰੀਪਰ ਲਾ ਕੇ ਸਾਰਾ ਗਰਾਊਂਡ ਵਾਹਿਆ ਤਿੰਨ ਚਾਰ ਵਾਰ ਵਾਹ ਕੇ ਤੇ ਵਧੀਆ ਕਰ ਲਿਆ।
ਠੀਕ ਹੈ ਬਾਈ।
ਇਹ ਚ ਹਜੇ ਵੀ ਭਖੜਾ ਲੱਗਦਾ ਪੈਰ 'ਚ। ਮੈਂ ਵਾਹ ਕੇ ਉਵੇਂ ਹੀ ਛੱਡਦਾ, ਮੈਂ ਕਿਹਾ ਦੋ ਵਾਰੀ ਹੋਰ ਵਾਹ ਕੇ ਡੂੰਘਾ ਸੁਹਾਗਾ ਮਾਰਾਂਗੇ।
ਠੀਕ ਹੈ ਬਾਈ।
ਇਹਨਾਂ ਨੇ ਉਦੋਂ ਅਗਲੇ ਦਿਨ ਮਾਰ ਕੇ ਸੁਹਾਗਾ ਖੇਡਣ ਲੱਗ ਗਏ। ਮੈਂ ਇਹਨਾਂ ਨੂੰ ਨਾਰਮਲੀ ਇਹੀ ਪੁੱਛਿਆ, ਮੈਂ ਕਿਹਾ ਵੀ ਸੁਹਾਗਾ ਕਿਹਨੇ ਮਾਰਿਆ? ਕਹਿੰਦੇ ਅਸੀਂ। ਮੈਂ ਯਾਰ ਕਿਹਨੂੰ ਪੁੱਛਿਆ ਤੂੰ? ਕਹਿੰਦੇ ਸਰਕਾਰੀ ਆ, ਜੇ ਮਾਰ ਲਿਆ ਤੇਰਾ ਕੀ ਹੋ ਗਿਆ? ਤੇ ਸਰਕਾਰੀ ਤਾਂ ਬਾਈ ਉਦੋਂ ਵੀ ਸੀ ਜਦੋਂ ਗੰਦ ਪਿਆ ਪਿਆ ਸੀ।
ਠੀਕ ਹੈ ਬਾਈ। ਤੁਸੀਂ ਸਾਰਾ ਗਰਾਊਂਡ ਸਾਫ਼ ਕੀਤਾ ਬਾਈ, ਕਿਸੇ ਦਾ ਕੋਈ ਯੋਗਦਾਨ ਨਹੀਂ ਕ੍ਰਿਕਟ ਵਾਲੇ ਦਾ ਵੀ ਨਾਲ ਸਾਫ਼ ਕਰਾਇਆ ਹੋਵੇ, ਇਹ ਤੁਸੀਂ ਕੀਤਾ ਸਾਰਾ।
ਕੋਈ ਯੋਗਦਾਨ ਨਹੀਂ ਕ੍ਰਿਕਟ ਵਾਲੇ ਦਾ, ਨਾ ਕੋਈ ਨਹੀਂ ਬਾਈ, ਅਸੀਂ ਕੀਤਾ ਬਾਈ, ਹਾਂ ਸਾਰਾ।
ਠੀਕ ਹੈ।
ਤੇ ਉਸ ਤੋਂ ਬਾਅਦ ਮੈਂ ਗੁੱਸੇ 'ਚ ਪਿੱਚ ਪੱਟਦੀ ਆਹ ਕੁਛ ਹੋਇਆ। ਹੋਰ ਇਹਦੇ 'ਚ ਕੋਈ ਵੱਧ ਬਣਾ ਲਓ, ਕੋਈ ਇਹਨੂੰ ਘੱਟ ਬਣਾ ਲਓ।
ਠੀਕ ਹੈ ਬਾਈ।
ਸਾਰੀਆਂ ਉਹ ਤਾਰਾਂ ਤੂਰਾਂ ਮੈਂ ਵੀਡੀਓ 'ਚ ਦਿਖਾਈ ਸਕਿਆ, ਉਹ ਸਾਰੀਆਂ ਇਹਨਾਂ ਨੇ ਪਿੱਛੋਂ ਲਾਹ ਤੀਆਂ। ਪਸ਼ੂ ਪਸ਼ੂ ਵੜਨ ਦਾ ਉਹਨਾਂ ਵੀ ਹੈਗਾ ਉਹਨਾਂ ਦੀ ਬੈਕ ਸਾਈਡ ਤੇ ਆ।
ਤੇ ਜਿਹੜੇ ਬਈ ਇਹ ਬੂਟੇ ਲਾਏ ਆਸੇ ਪਾਸੇ ਸਾਰੇ ਹਨਾ, ਪਾਣੀ ਵਗੈਰਾ ਤੁਸੀਂ ਪਾਉਣੇ ਉਹ ਸਾਰੇ ਤੁਸੀਂ ਲਾਏ ਆਪ?
ਇਹ ਬੂਟੇ ਬਾਈ ਮੈਂ ਮੇਰੇ ਨਾਲ ਜਿਹੜੇ ਮੁੰਡੇ ਖੇਡਦੇ ਉਹਨਾਂ ਵੀ ਮੇਰੀਆਂ ਪੁਰਾਣੀਆਂ ਵੀਡੀਓ ਸਾਰੇ ਬੰਦਿਆਂ ਨੂੰ ਪਤਾ ਜਿਹੜੇ ਮੇਰੇ ਨਾਲ ਜੁੜੇ ਆ ਫੇਸਬੁੱਕ ਤੇ, ਆਪ ਲਾਏ ਆ ਬਕਾਇਦਾ ਇਹਨਾਂ ਨੂੰ ਸਿਉਂਕ ਵਾਲੀ ਦਵਾਈ ਪਾਈ ਦੀ ਆ।
ਠੀਕ ਹੈ ਬਾਈ।
ਫਿਰ ਇਹ ਮੈਂ ਪੰਚਾਇਤ ਨੂੰ ਕਿਹਾ, ਮੈਂ ਕਿਹਾ ਇਹਨਾਂ ਨੇ ਆਹ ਬੂਟੇ ਨੂੰ ਪਾਣੀ ਤਾਂ ਪਾਈ ਸਕਦੇ ਆ ਯਾਰ, ਇਹ ਪਾਣੀ ਪ- ਪੀਣ ਮਾਰੇ ਉੱਥੇ ਮੋਟਰ ਚਲਾ ਲੈਂਦੇ ਸੀ, ਮੋਟਰ ਨਾਲ ਆਪਣੇ ਸਟਾਰਟਰ ਨਹੀਂ ਤੋਂ ਸੁੱਚ ਲੱਗੀ ਵੀ ਉਹ ਕੱਟੀ ਨਹੀਂ ਜਾਂਦੀ।
ਠੀਕ ਹੈ ਬਾਈ।
ਮੈਂ ਘੱਟੋ ਘੱਟ ਸੱਤ ਅੱਠ ਵਾਰੀ ਬੰਦ ਕੀਤਾ ਜਿਹਦਾ ਪਾਣੀ ਉਹ ਥੱਲੇ ਸੜਕ ਤੇ ਜਾ ਵੜਦਾ, ਵੀ ਇਹ ਬੰਦ ਨਹੀਂ ਕਰਕੇ ਜਾਂਦੇ।
ਠੀਕ ਹੈ ਬਾਈ। ਉਵੇਂ ਹੀ ਛੱਡ ਜਾਂਦੇ ਆ।
ਹਾਂ, ਜੇ ਮੈਂ ਕਿਹਾ ਤਾਂ ਇਹਨਾਂ ਨੇ ਮੇਰੇ ਪਿੰਡ ਦਾ ਇੱਥੇ ਪਰਮਜੀਤ ਅਸੀਂ ਜੰਟਾ ਕਹਿੰਦੇ ਨੇ, ਮੁੰਡਾ ਜਿਹੜਾ ਅੱਜ ਆਪਣੇ ਕੋਲੋਂ ਗਿਆ, ਇਹਦਾ ਨਾਂ ਲੈਤਾ, ਕਹਿੰਦੇ ਉਹ ਬੂਟਿਆਂ ਨੂੰ ਪਾਣੀ ਪਾਉਂਦਾ ਉਹ ਛੱਡ ਜਾਂਦਾ।
ਠੀਕ ਹੈ ਜੀ।
ਉਹ ਹਾਲਾਂਕਿ ਉਹ ਆਪ ਦੋ ਵਾਰ ਬੰਦ ਕਰਕੇ ਗਏ। ਪੰਚਾਇਤ ਨੇ ਇਹਨੂੰ ਕਹਿਤਾ ਬੂਟਿਆਂ ਨੂੰ ਪਾਣੀ, ਇਹ ਕਹਿੰਦੇ ਗੁਰਪ੍ਰੀਤ ਨੇ ਬੂਟੇ ਲਾਏ ਉਹੀ ਪਾਵੇ ਪਾਣੀ। ਮੇਰੇ ਕਿਹੜਾ ਯਾਰ ਘਰੇ ਲੱਗੇ ਵੇ ਆ ਇਹ, ਸਭ ਦਾ ਸਾਂਝਾ ਹੀ ਹੈ।
ਇਹ ਤਾਂ ਸਾਰਾ ਸਾਂਝਾ ਕੰਮ ਹੈ ਬਾਈ ਗਰਾਊਂਡ ਦਾ। ਹਾਂ।
ਆ ਬੋਰਡ ਇੱਥੇ ਬੰਦਿਆਂ ਨੇ ਲਾ ਕੇ ਗਏ ਆ ਪਿੰਡ ਦੇ, ਇਹ ਪਾਲੇ ਅਸੀਂ ਆ ਬਾਈ।
ਤੇ ਬਾਈ ਹੁਣ ਕੋਈ ਪੰਚਾਇਤ ਦੇ ਵਿੱਚ ਇਹ ਗੱਲ ਹੋਈ ਇਹ ਮਸਲੇ ਤੇ ਤੁਹਾਡੀ?
ਗੱਲ ਉਸੇ ਦਿਨ ਹੀ ਹੋਈ ਸੀ, ਪੰਚਾਇਤ ਨੇ ਮੈਨੂੰ ਇਹ ਕਹਿਤਾ ਸੀ, ਕਹਿੰਦੇ ਚੱਲ ਯਾਰ ਇਹਨਾਂ ਦਾ ਖਰਚਾ ਹੋਇਆ ਵਾ ਤੂੰ ਦਸ ਹਜ਼ਾਰ ਰੁਪਈਆ ਦੇ ਦੇ।
ਠੀਕ ਹੈ ਬਾਈ।
ਤੇ ਪਹਿਲਾਂ ਤਾਂ ਇਹਨੂੰ ਮੈਂ ਕਹਿ ਮੈਂ ਵੀ ਮੇਰਾ ਕੋਈ ਕਸੂਰ ਨਹੀਂ ਜਦੋਂ ਇਹ ਬੰਦੇ ਨੇ ਸਾਫ਼ ਨਹੀਂ ਕੀਤਾ, ਚਲੋ ਪੰਚਾਇਤ ਆਪਾਂ ਧੱਕੀ ਨਹੀਂ, ਮੈਂ ਕਿਹਾ ਵੀ ਮੈਂ ਦਸ ਹਜ਼ਾਰ ਰੁਪਈਆ ਦੇ ਦੂੰਗਾ।
ਸਹੀ ਹੈ।
ਇਹ ਬੰਦਿਆਂ ਨੇ ਵੀਡੀਓ ਬਣਾਈ ਪੰਚਾਇਤ 'ਚ ਨਿਬੇੜ ਕੇ, ਉਦੋਂ ਉਦੋਂ ਬਾਅਦ ਦੇ ਵਿੱਚ ਇਹਨਾਂ ਨੇ ਵੀਡੀਓ ਪਾਈ ਆ ਵੀ ਜਾਂ ਤਾਂ ਤੁਸੀਂ ਪੰਚਾਇਤ ਨੂੰ ਨਾ ਲੈ ਕੇ ਆਉਂਦੇ ਵੀਡੀਓ ਪਾ ਲੈਂਦੇ, ਪਹਿਲਾਂ ਹੀ ਪਾ ਲੈਂਦੇ, ਤੇ ਜਾਂ ਫਿਰ ਪੰਚਾਇਤ ਨੇ ਜੇ ਨਿਬੇੜਿਆ ਕੁਛ ਤੁਸੀਂ ਉਸ ਗੱਲ ਤੇ ਖੜ ਜਾਂਦੇ।
ਉਸ ਤੋਂ ਬਾਅਦ ਵੀਡੀਓ ਅਪਲੋਡ ਕਰੀ ਆ? ਮੈਂ ਪਹਿਲਾਂ ਹੀ ਪਾ ਦਿੰਦੇ। ਹੂੰ।
ਫਿਰ ਉਹਨਾਂ ਨੇ ਮੈਨੂੰ ਪੰਚਾਇਤ ਨੇ ਇਹ ਕਿਹਾ, ਕਹਿੰਦੀ ਪਿੱਚ ਤੇ ਇੱਥੇ ਬਣ ਬਣੂਗੀ। ਮੈਂ ਕਿਹਾ ਵੀ ਨੀਵੀਂ ਬਣਾ ਲਓ ਜਿੱਥੇ ਮਿੱਟੀ ਪੈ ਜੇ, ਤੇ ਅੱਜ ਇਹ ਪਿੱਚ ਬਣਾਈ ਵੀ ਜਾਂਦੇ, ਹੁਣ ਕਿਵੇਂ ਬਣਾਉਣਗੇ ਉਹ ਦੇਖਾਂਗੇ ਬਾਅਦ ਚ। ਸਾਹਮਣੇ ਇੱਧਰ ਕੈਮਰਾ ਮਾਰ ਕੇ ਦਿਖਾ ਦੇ ਬਈਆ ਪਿੱਚ।
ਗੁਰਵਿੰਦਰ ਐ ਕੈਮਰਾ ਘੁਮਾ ਦੀ ਉਧਰ ਨੂੰ ਸਾਰੇ ਪਾਸੇ।
ਕੰਮ ਨਾ ਮੈਂ ਕਮੈਂਟਾਂ 'ਚ ਦੇਖਿਆ ਬਾਈ, ਪੱਚੀ ਪੱਕੀ ਪਿੱਚ ਤੇ ਖੇਡਦੇ ਆ। ਮੈਂ ਬਈ ਤਿੰਨ ਚਾਰ ਟੂਰਨਾਮੈਂਟ ਤੇ ਆਪ ਗਿਆ, ਮੈਨੂੰ ਸੱਦਿਆ ਬੰਦਿਆਂ ਨੇ। ਆਪਣੇ ਪੰਜਾਹ ਪਰਸੈਂਟ ਪੰਜਾਬ ਦੇ ਵਿੱਚ ਮੈਚ ਲੋਕਾਂ ਦੀਆਂ ਖਾਲੀ ਪਈਆਂ ਜ਼ਮੀਨਾਂ 'ਚ ਹੁੰਦੇ ਆ, ਜਿਨ੍ਹਾਂ ਕੋਲੇ ਗਰਾਊਂਡ ਨਹੀਂ ਹੈਗੇ।
ਬਾਣਾ ਜੀ ਹੁੰਦੇ ਬਾਈ, ਗਰਾਊਂਡ ਹੈ ਨਹੀਂ ਗੇ। ਹਾਂ,
ਉੱਥੇ ਕਿਹੜੇ ਪਿਓ ਨੇ ਬਣਾਤੀ ਪੱਕੀ ਬਾਈ? ਉੱਥੇ ਕੱਚੀ ਦੀ ਖੇਡਦੇ ਆ।
ਕੱਚੀ ਦੀ ਹੁੰਦਾ, ਸਹੀ ਗੱਲ ਆ।
ਤੇ ਫੇਰ ਉਹ ਜਿਹੜੇ ਬੰਦੇ ਨੂੰ ਨਹੀਂ ਪਤਾ ਇਹਨਾਂ ਨਾਲ ਪੱਕ ਦੇਖ ਕੇ, ਚਲੋ ਆਪਾਂ ਨੂੰ ਤਾਂ ਕੋਈ ਚੱਕਰ ਹੀ ਨਹੀਂ, ਮਾਂ ਭੈਣ ਆ ਇਹਨੂੰ ਆ ਜੀ ਆਏ ਆ ਫੁੱਦੂ ਆ, ਚਲੋ ਜਿਵੇਂ ਤੁਹਾਨੂੰ ਚੰਗਾ ਲੱਗਦਾ ਬਾਈ ਤੁਸੀਂ ਕਹਿ ਲਓ, ਤੁਸੀਂ ਸਿਆਣੇ ਆ, ਅਸੀਂ ਕਮਲੇ।
ਤੇ ਇੱਕ ਨਾ ਬਾਈ ਜਿਹੜੇ ਕ੍ਰਿਕਟ ਵਾਲੇ ਭਰਾ ਆਪਣੇ ਨਾਲ ਜੁੜੇ ਹੋਏ ਆ, ਵੀਡੀਓ ਪਾਉਣ ਦਾ ਮੇਨ ਮਕਸਦ ਇਹ ਆ ਬਾਈ, ਮੈਂ ਕਾਲੇ ਨਾਲ ਵੀ ਗੱਲ ਸਾਡੀ ਬਾਅਦ ਚ ਹੋਈ, ਬਾਈ ਨਾਲ ਹੀ ਮੇਰੀ ਗੱਲ ਬਾਅਦ ਚ ਹੋਈ ਬਾਈ। ਇਹਦੇ ਵਿੱਚ ਬਾਈ ਕੋਈ ਵਿਊ ਦਾ ਚੱਕਰ ਨਹੀਂ ਗਾ। ਕਈ ਬੰਦੇ ਕਹਿੰਦੇ ਵਿਊ ਦੇ ਮਾਰੇ ਜਾ ਵੜੇ ਜਾਂ ਕੁਝ ਵੀ, ਕਿਉਂਕਿ ਮਹਾਰਾਜ ਦੀ ਕਿਰਪਾ ਨਾਲ ਸਾਰਾ ਕੁਝ ਵਧੀਆ ਹਨਾ। ਪਰ ਮੇਨ ਗੱਲ ਇਹ ਆ, ਜਦੋਂ ਬੰਦਾ ਪੰਦਰਾਂ ਵੀਹ ਸਾਲ ਮਿਹਨਤ ਕਰਕੇ ਆਪਦੇ ਪਿੰਡ ਦਾ ਨਾਂ ਰੋਸ਼ਨ ਕਰਦਾ, ਜ਼ਿਲ੍ਹੇ ਦਾ, ਪੰਜਾਬ ਦਾ, ਮੈਂ ਪਹਿਲਾਂ ਦੱਸ ਕੇ ਹਟਿਆ ਹਨਾ, ਉਹ ਬਹੁਤ ਹੱਡ ਗੋਡੇ ਘਸਾਉਂਦਾ ਬਾਈ ਯਾਰ। ਐ ਨਾ ਬਾਨਾ ਘਰੇ ਬਹਿ ਕੇ ਕੋਈ ਖਾਲਾ ਜੀ ਦਾ ਬਾੜਾ ਨਹੀਂ ਹੈਗਾ ਹਨਾ।
ਹੁਣ ਦੋ ਹਜ਼ਾਰ ਛੇ ਤੋਂ ਬੈਠੇ ਆ ਬਾਈ, ਦੋ ਹਜ਼ਾਰ ਛੇ ਤੋਂ ਦੱਸੋ ਵੀ ਇਹਨਾਂ ਚੋਂ ਕੌਣ ਆਏ ਸਾਡੇ ਕੋਲ ਇੱਥੇ ਜਿਹੜਾ ਅਸੀਂ ਗੰਦ ਸਾਫ਼ ਕੀਤਾ ਇੱਥੇ।
ਹਾਂਜੀ ਬਾਈ,
ਇੱਥੇ ਕੋਈ ਬੰਦਾ ਡਰਦਾ ਇੱਧਰ ਨੂੰ ਆਉਂਦਾ ਨਹੀਂ ਸੀ, ਇੰਨੇ ਪੂਲੇ ਤੇ ਇੰਨੇ ਸੱਪ ਹੁੰਦੇ ਸੀ।
ਸਹੀ ਗੱਲ ਆ ਬਾਈ।
ਇਹ ਫੁੱਟਬਾਲ ਵਾਲਿਆਂ ਨੇ ਗਰਾਊਂਡ ਥੋੜਾ ਸਾਫ਼ ਕੀਤਾ ਅੱਧਾ ਅੱਗੇ ਇਹਦੇ ਚੋਂ ਪਹਿਲਾਂ, ਮੈਂ ਐਵੇਂ ਝੂਠ ਬੋਲੀ, ਮੈਂ ਸਾਰੇ ਹੀ ਮੈਂ ਬਣਾਇਆ। ਉਦੋਂ ਬਾਅਦ ਦੇ ਵਿੱਚ ਅਸੀਂ ਟਾਇਰਾਂ ਵਾਲੇ ਕਰਾਹ ਨਾਲ ਲਾ ਕੇ ਵੀ ਚਾਰ ਸੌ ਮੀਟਰ ਦਾ ਟਰੈਕ ਪੂਰਾ ਕੀਤਾ ਦੋ ਤਿੰਨ ਦਿਹਾੜੀਆਂ ਦੇ ਵਿੱਚ ਖਿੱਚ ਕੇ ਪੂਰਾ। ਪਹਿਲਾਂ ਕੁੱਤਿਆਂ ਦਾ ਟਰੈਕ ਬਣਾਉਣ ਨੂੰ ਕਹਿੰਦੇ ਸੀ, ਫਿਰ ਮੈਂ ਉਹ ਰੋਕ ਤੇ ਮੈਂ ਕਿਹਾ ਯਾਰ ਉਹਦੇ ਨਾਲ ਬਾਹਲਾ ਪੱਟਿਆ ਜਾਇਆ ਕਰੂ ਵਿੱਚ।
ਹਾਂ, ਪੱਟਿਆ ਜਾਂਦਾ ਉਹਦਾ ਗਰਾਊਂਡ ਬਾਈ। ਆਪਾਂ ਇਹ ਨਹੀਂ ਕਹਿੰਦੇ ਵੀ ਕ੍ਰਿਕਟਰ ਨਾ ਖੇਡਣ ਹਨਾ, ਅਸੀਂ ਵੀ ਖੇਡਦੇ ਹਾਂ, ਬੰਦਾ ਖੇਡੇ, ਕੋਈ ਚੱਕਰ ਵਾਲੀ ਗੱਲ ਨਹੀਂ। ਪਰ ਜਿਹੜੇ ਕਮੈਂਟਾਂ ਦੇ ਵਿੱਚ ਭਰਾ ਬਿਨਾਂ ਪੱਖ ਜਾਣੇ, ਬਿਨਾਂ ਗੱਲ ਕਲੀਅਰ ਕੀਤੇ ਆਪਾਂ ਹੀ ਕਰਦੇ ਹਾਂ, ਆਪਾਂ ਕਹਿ ਦਿੰਦੇ ਉਹਨੇ ਐਂ ਕਰਤਾ ਜੀ, ਉਹ ਐਂ ਕਰਤਾ। ਏਸੀ ਛੱਡਿਆ ਹੁੰਦਾ ਕਮਰੇ ਦੇ ਵਿੱਚ ਬੈਠੇ ਆਪਾਂ ਕਮੈਂਟ ਕਰਕੇ ਆਪਦਾ ਕੰਮ ਆਪਾਂ ਨੂੰ ਕਹਿ ਦਿੰਦੇ ਆਪਾਂ ਬਾਹਲੇ ਵੱਡੇ ਵਿਦਵਾਨ ਬਣ ਗਏ। ਭਰਾ ਬਣ ਕੇ ਹੱਥ ਬੰਨ ਕੇ ਬੇਨਤੀ ਆ, ਗੱਲ ਨੂੰ ਕਲੀਅਰ ਕਰ ਲਿਆ ਕਰੋ ਵੀ ਬੰਦੇ ਨੇ ਪਿੰਡ ਲਈ, ਪਿੰਡ ਦਾ ਅੱਜ ਨਾਂ ਜੇ ਜੰਗੀਆਣੇ ਦੀ ਆਪਾਂ ਗੱਲ ਕਰਦੇ ਆ ਨਾ, ਕੋਈ ਮੈਂ ਗੁਰਪ੍ਰੀਤ ਵੀਰੇ ਦਾ ਪੱਖ ਨਹੀਂ ਕਰ ਰਿਹਾ ਬਾਈ ਯਾਰ, ਕਿਸੇ ਨੂੰ ਲੱਗੂ ਵੀ ਖਣੇ ਉਹਦੇ ਪੱਖ 'ਚ ਬੋਲ ਰਿਹਾ ਹਨਾ, ਕੋਈ ਪੱਖ ਵਾਲੀ ਗੱਲ ਨਹੀਂ, ਪਰ ਸੱਚਾਈ ਆ। ਜੇ ਆਪਾਂ ਅੱਜ ਪਿੰਡ ਦਾ ਨਾਂ ਕਹੀਏ ਤਾਂ ਬਾਈ ਦਾ ਨਾਂ ਨਾਲ ਜੁੜਦਾ ਬਾਈ ਪਹਿਲਾਂ, ਕਿਉਂ ਕਾਲੇ, ਸਹੀ ਗੱਲ ਆ ਨਾ?
ਵਾਲੀਆਂ ਸਹੀ ਆ ਬਾਈ, ਸਲੇਟਾਂ ਚੱਕੀਆਂ ਵੀ ਜਾਂਦੀਆਂ ਨਾ, ਜੇ ਆਪਾਂ ਸਲੇਟਾਂ ਰੱਖਦੇ ਆ, ਪਹਿਲਾਂ ਸਲੇਟਾਂ ਰੱਖੀਆਂ ਵਾ ਸੀ ਵੀ ਮੰਨ ਲਾ ਇਹ ਰੈਗੂਲਰ ਤਾਂ ਖੇਡਦੇ ਵੀ ਨਹੀਂ, ਆਪਾਂ ਕਿਸੇ ਪਲੇਅਰ ਨੂੰ ਜੱਜ ਕਰੀਏ ਵੀ ਇਹ ਆਏ ਨਹੀਂ ਉਹਨੇ ਉਹ ਚੀਜ਼ ਆਪਾਂ ਨਹੀਂ ਕਰਦੇ, ਆਪਾਂ ਖੁਦ ਪਲੇਅਰ ਆ ਬਈ, ਚੰਗੇ ਆ ਮਾੜੇ ਆ ਮੇਰੇ ਪਿੰਡ ਦੇ ਆ ਖੇਡਦੇ ਆ।
ਹਾਂ, ਸਲੇਟਾਂ ਉਹਤੇ ਖੇਡ ਕੇ ਆਪਾਂ, ਹਾਂ ਸਹੀ ਗੱਲ ਆ।
ਪਰ ਉਹ ਪਹਿਲਾਂ ਜਦੋਂ ਖੇਡਣੋਂ ਹਟ ਜਾਂਦੇ ਸੀ ਸਲੇਟਾਂ ਚੱਕ ਕੇ ਗਰਾਊਂਡ ਬਾਹਰ ਲੈਂਦੇ ਸੀ। ਬਾਕੀ ਮੈਂ ਤੁਹਾਡੇ ਨਾਲ ਇੰਟਰਵਿਊ ਕਰਨ ਦਾ ਮੈਨੂੰ ਇਹ ਆ ਬਾਈ, ਮੇਰੇ ਤੁਹਾਡੇ ਕਰੈਕਟਰ ਦੇ ਵਿੱਚ ਜਿਹੜੇ ਬਹੁਤ ਸੀਨੀਅਰ ਪਲੇਅਰ ਆ, ਮੇਰਾ ਵਧੀਆ ਪਿਆਰਾ, ਜਿਵੇਂ ਅਮਰ ਅੱਗੇ ਜਿਉਣ ਵਾਲੇ ਹੋਰ ਕਾਫੀ ਬੰਦੇ ਆ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਹੋ ਸਕਦਾ ਹੇਟ ਹੋਏ ਹੋਣ ਵੀ ਯਾਰ ਵੀ ਗੁਰਪ੍ਰੀਤ ਨੇ ਆ ਕੀ ਕੀਤਾ ਪਿੱਚ ਪੱਟ ਤੇ, ਅਸਲ ਉਹਨਾਂ ਨੂੰ ਪਤਾ ਤਾਂ ਲੱਗੇ ਵੀ ਹੋਇਆ ਕੀ ਆ।
ਹਾਂ ਬਾਈ, ਵਧੀਆ ਸਾਰੇ ਸਾਰੇ ਭਰਾ ਬਾਈ ਬਣ ਕੇ ਵੀਡੀਓ ਪੂਰੀ ਦੇਖਿਓ ਤੇ ਗੱਲ ਸਾਰੀ ਜਿਵੇਂ ਬਾਈ ਨੇ ਆਪਦਾ ਪੱਖ ਦੱਸਿਆ ਸੁਣਿਓ, ਕਿਉਂਕਿ ਵਿੱਚ ਨਾ ਮੈਂ ਕਮੈਂਟ ਪੜ੍ਹਿਆ, ਮੈਂ ਨਾਂ ਨਹੀਂ ਲੈਂਦਾ ਉਹ ਬੰਦਿਆਂ ਦੇ, ਮੈਨੂੰ ਜਾਣਦੇ ਵੀ ਚੰਗੀ ਤਰ੍ਹਾਂ, ਨਾਮੀ ਵੀ ਹੈਗੇ ਇੱਕ ਦੋ ਬੰਦੇ। ਉਹਦਾ ਬਾਈ ਉਹਨਾਂ ਨੇ ਕੀ ਕਮੈਂਟ, ਉਹਨਾਂ ਨੇ ਕੁਛ ਨਾ ਕੁਛ ਲਿਖਿਆ, ਊੜ ਪੜਾਂ ਕੁਛ ਵੀ ਲਿਖਿਆ, ਪਰ ਉਹਨਾਂ ਨੂੰ ਵੀ ਮੈਂ ਮੈਨੂੰ ਉਮੀਦ ਨਹੀਂ ਸੀ ਉਹ ਬੰਦੇ ਵੀ ਇਹ ਕਮੈਂਟ ਕਰਨਗੇ। ਪਰ ਵੀਰ ਬਣ ਕੇ ਗੱਲ ਨੂੰ ਮਾੜਾ ਜਿਹਾ ਸੋਚ ਲਿਆ ਕਰੋ, ਵਿਚਾਰ ਲਿਆ ਕਰੋ ਵੀ ਕਾਰਨ ਕੀ ਆ, ਦੂਜਾ ਪੱਖ ਸੁਣੇ ਤੋਂ ਬਿਨਾਂ ਐ ਨਾ ਕਰਿਆ ਕਰੋ। ਇੱਕ ਬੰਦੇ ਨੇ ਕਮੈਂਟ ਕੀਤਾ, ਕਹਿੰਦੇ ਕੱਲੀ ਕਬੱਡੀ ਨੂੰ, ਬਾਈ ਨੇ ਦੱਸਿਆ ਸਾਨੂੰ, ਸਾਡੀ ਪਹਿਲਾਂ ਗੱਲਬਾਤ ਹੋਈ ਥੋੜਾ ਚਿਰ ਬੈਠੇ, ਬਾਈ ਕਹਿੰਦਾ ਕ੍ਰਿਕਟ ਦੇ ਟੂਰਨਾਮੈਂਟ ਜਦੋਂ ਹੁੰਦੇ ਸੀ ਅਸੀਂ ਖੁਦ ਨਾਲ ਜਾਂਦੇ ਰਹੇ ਹਾਂ। ਜਿਹੜਾ ਬੰਦਾ ਖੁਦ ਟੂਰਨਾਮੈਂਟ ਤੇ ਨਾਲ ਜਾਂਦਾ ਰਿਹਾ ਬਾਈ ਕ੍ਰਿਕਟ ਵਾਲੇ ਭਰਾਵਾਂ ਦੇ ਹਨਾ, ਉਹ ਯਾਰ ਉਹਨਾਂ ਨੂੰ ਐ ਥੋੜਾ ਕਹੂਗਾ ਵੀ ਗਰਾਊਂਡ 'ਚ ਨਾ ਉਹ ਨਾ ਖੇਡੋ ਨਾ।
ਖੁਦ ਬਾਈ ਕੈਂਪ ਲਾਉਣ ਜਾ ਰਹੇ ਆ, ਹੁਣ ਨਵੇਂ ਮੁੰਡੇ ਆ ਰਹੇ ਆ ਜਿਹੜੇ ਘਰੋਂ ਵਿਚਾਰੇ ਠੀਕ ਠਾਕ ਆ ਮੁੰਡੇ, ਜਿਨ੍ਹਾਂ ਦੀ ਗੇਮ ਵਧੀਆ, ਉਹਨਾਂ ਨੂੰ ਸਪੋਰਟ ਕਰ ਰਿਹਾ ਬਾਈ। ਯਾਰ ਉਹਨੂੰ ਕੀ ਲੋੜ ਆ, ਉਹ ਆਪਦੇ ਘਰੇ ਬੈਠ ਸਕਦਾ, ਇੱਥੇ ਬੂਟੇ ਲਾਏ ਆ, ਇੱਥੇ ਬਾਈ ਨੂੰ ਕੀ ਲੋੜ ਆ ਕੇ ਪਾਣੀ ਪਾਉਣ ਦੀ ਜਾਂ ਇੱਥੇ ਆ ਕੇ ਮਿਹਨਤ ਕਰਨ ਦੀ। ਇੱਕ ਪਿੰਡ ਲਈ ਆ ਨਾ ਵੀ ਨਵੇਂ ਬੰਦੇ ਮੂਹਰੇ ਆ ਜਾਣ। ਸੋ ਵੀਰ ਬਣ ਕੇ ਵੀਡੀਓ ਪਾਉਣ ਦਾ ਮਕਸਦ ਹੀ ਇਹ ਆ ਸਾਡਾ ਵੀ ਬਿਨਾਂ ਪੱਖ ਸੁਣੇ ਤੋਂ ਤੇ ਬਿਨਾਂ ਗੱਲ ਕਲੀਅਰ ਕੀਤੇ ਬਿਨਾਂ ਕਮੈਂਟ ਨਾ ਕਰਿਆ ਕਰੋ।
ਤੇ ਬਾਈ ਮੈਂ ਨਾ ਇੱਕ ਕਮੈਂਟ ਦੇਖਿਆ ਸੀ ਸਾਡੇ ਪਿੰਡ 'ਚ, ਮੈਨੂੰ ਬੰਦੇ ਨੇ ਦੱਸਿਆ, ਸਾਡੇ ਪਿੰਡ ਦੀ ਸੀ ਖੱਚ ਜੀ ਕੋਈ ਹੈ ਕਿ ਗੁਰਪ੍ਰੀਤ ਪੈਸੇ ਲੈਂਦਾ ਇੱਥੇ, ਕਹਿੰਦੇ ਆ ਫ੍ਰੀ ਆ। ਫ੍ਰੀ ਮੈਂ ਦੁਬਾਰੇ ਫਿਰ ਦੱਸਦਾ ਤੁਹਾਡੇ ਚੈਨਲ ਰਾਹੀਂ ਬਾਈ, ਫ੍ਰੀ ਉਹ ਬੰਦਾ ਹੈ ਜਿਹੜੇ ਬੰਦੇ ਦੀ ਗੇਮ ਵਧੀਆ, ਘਰੋਂ ਗਰੀਬ ਆ। ਨਹੀਂ ਤਾਂ ਹੁਣ ਬਾਈ ਸਾਰਾ ਮੁਲਕ ਹੀ ਗਰੀਬ ਪਿਆ, ਆਪਾਂ ਕੀ ਕਰ ਸਕਦੇ ਹਾਂ ਉਹਦੇ 'ਚ?
ਠੀਕ ਹੈ ਬਾਈ, ਹਾਂ ਇਹ ਤਾਂ ਗੱਲ ਸਹੀ ਆ,
ਐਂ ਆਪਾਂ ਨੂੰ ਸੰਤੁਸ਼ਟੀ ਤਾਂ ਹੈਗੀ ਆ ਵੀ ਥੋੜਾ ਜਿਹਾ ਟੁੱਲ ਲਾਉਣ ਨਾਲ ਬੰਦਾ ਯਾਰ ਉੱਪਰ ਆ ਜਾਊਗਾ ਹਨਾ, ਆਪਦੇ ਪੈਰਾਂ ਤੇ ਖੜਾ ਹੋ, ਚਾਰ ਪੈਸੇ ਕਮਾਉ, ਸਹਾਰਾ ਲੱਗ ਜਾਂਦਾ।
ਸਹਾਰਾ ਲੱਗ ਜਾਂਦਾ ਉਹਨੂੰ।
ਤੇ ਜਿਹੜਾ ਬੰਦਾ ਉਦਾਂ ਡਿਜ਼ਰਵ ਕਰਦਾ ਵਧੀਆ, ਉਦੋਂ ਪੰਦਰਾਂ ਹਜ਼ਾਰ ਰੁਪਇਆ ਮਹੀਨੇ ਦਾ ਰੱਖਿਆ। ਵੈਸੇ ਪੰਦਰਾਂ ਹਜ਼ਾਰ ਵੀ ਕੋਈ ਜ਼ਿਆਦਾ ਨਹੀਂ ਬਾਈ, ਜੇ ਤੁਸੀਂ ਦੇਖੋ ਵੀਹ ਹਜ਼ਾਰ ਰੁਪਏ ਦਾ ਆਪਾਂ ਮਹੀਨੇ ਤੇ ਹਲਵਾਈ ਰੱਖੀਦਾ। ਜੇ ਇੱਕ ਬੰਦਾ ਦੇਖੋ ਤੁਸੀਂ ਫਰਜ਼ ਕਰੋ ਬਾਹਰੋਂ ਰੋਟੀ ਖਾਣਾ, ਤਿੰਨ ਸੌ ਰੁਪਏ ਦੀ ਬੰਦਾ ਰੋਟੀ ਖਾ ਜਾਂਦਾ ਦੋਨਾਂ ਟਾਈਮਾਂ ਦੀ, ਡੇਢ ਸੌ ਦੀ ਉਹ, ਤਿੰਨ ਸੌ ਫਿਰ ਉਹਦੇ ਚ ਆਂਡੇ ਆ, ਦੁਪਹਿਰੇ ਦਲੀਆ, ਹਲਵਾਈ ਨੂੰ ਵੀ ਹਰ ਮਹੀਨੇ ਦਾ ਦਿੰਦੇ ਆ, ਫਿਰ ਕੋਈ ਸਿਲੰਡਰ ਦਾ ਖਰਚਾ ਹੋ ਗਿਆ, ਬਿਜਲੀ ਦਾ ਚਲੋ ਆਪਾਂ ਨਾਲ ਠੀਕ ਆ ਹਜੇ ਚੱਲੀ ਜਾਂਦਾ, ਪਰ ਉਹ ਇੱਕ ਐਂ ਜਿਹੀ ਆ ਵੀ ਚੱਲ ਇਹਨਾਂ ਨਾਲ ਐਡਜਸਟ ਹੋ ਜਾਂਦਾ।
ਸਹੀ ਗੱਲ ਆ ਬਾਈ। ਠੀਕ ਹੈ ਬਾਈ,
ਆਪਣੇ ਭਰਾ ਜਿਹੜੇ ਬਾਹਰੋਂ ਐਨ ਆਰ ਆਈ, ਉਹ ਆਪਾਂ ਨੂੰ ਪੈਸੇ ਭੇਜ ਦਿੰਦੇ, ਜਿੰਨੇ ਜੋਗੇ ਆਪਾਂ ਉਨੇ ਕੁ ਆਪ ਵਿੱਚ ਕਰ ਲਈਦੀ ਐਡ, ਤੇ ਉਹਦੇ ਨਾਲ ਤਾਲਮੇਲ ਨਾਲ ਚੱਲੀ ਜਾਂਦਾ। ਜਿੰਨੇ ਪੈਸੇ ਸਾਡੇ ਕੋਲ ਬਜਟ ਹੋ ਗਿਆ, ਮੰਨ ਲਾ ਦੋ ਲੱਖ ਰੁਪਈਆ ਹੋ ਗਿਆ, ਦੋ ਲੱਖ ਰੁਪਈਏ ਦੇ ਵਿੱਚ ਜਿੰਨੇ ਬੰਦੇ ਪੰਦਰਾਂ ਹਜ਼ਾਰ ਦੇ ਹਿਸਾਬ ਨਾਲ ਐਡਜਸਟ ਹੋਣਗੇ ਉਹ ਕਰਨੇ।
ਠੀਕ ਹੈ ਬਾਈ।
ਵਿੱਚ ਬੰਦੇ ਮੈਨੂੰ ਮਗਰੋਂ ਫੋਨ ਲਾਉਣ ਲੱਗ ਜਾਂਦੇ ਲਾਸਟ ਮੰਥ, ਉਹ ਕਾਰਨ ਉਹ ਨਾਂ ਰੱਖਣ ਦਾ ਇਹੀ ਹੁੰਦਾ ਵੀ ਪਹਿਲਾਂ ਫੰਡ ਦੇ ਰਿਕਾਰਡਿੰਗ ਹੀ ਬੰਦਾ ਰੱਖਿਆ ਜਾਂਦਾ। ਇੱਕ ਬੰਦੇ ਤੋਂ ਪੈਸੇ ਲੈ ਲਏ, ਇੱਕ ਤੋਂ ਲਏ ਨਹੀਂ, ਫਿਰ ਉਹ ਜਿਹੜੇ ਤੋਂ ਨਹੀਂ ਲਏ ਉਹਦੇ ਆਪਦੇ ਕੋਲੋਂ ਪਾਉਣੇ।
ਬਾਕੀ ਬਾਈ ਸਭ ਤੋਂ ਵੱਡੀ ਗੱਲ ਤਾਂ ਇਹ ਆ, ਹੁਣ ਜਿਵੇਂ ਨਸ਼ਾ ਆਪਾਂ ਨੂੰ ਪਤਾ ਵੀ ਕਿੰਨਾ ਜ਼ਿਆਦਾ ਵੱਧ ਗਿਆ ਹਨਾ, ਜੇ ਜਵਾਕ ਗਰਾਊਂਡਾਂ ਨਾਲ ਜੁੜਦੇ ਆ, ਆਪਾਂ ਉਹਨਾਂ ਤੇ ਧਿਆਨ ਦਿੰਦੇ ਆ, ਤੁਸੀਂ ਮੰਨ ਕੇ ਚੱਲੋ ਹੁਣ ਪੂਰੀ ਉਹਨਾਂ ਦੀ ਮਿਹਨਤ ਲਵਾਉਣੇ ਹੋ ਹਨਾ ਗਰਾਊਂਡ ਦੇ ਵਿੱਚ ਆ ਕੇ, ਤਾਂ ਇਹ ਤਾਂ ਆਪਾਂ ਨੂੰ ਸੰਤੁਸ਼ਟੀ ਹੈਗੀ ਆ ਨਾ ਵੀ ਬੰਦਾ ਸਹੀ ਸੰਗਤ ਦੇ ਵਿੱਚ, ਸਭ ਤੋਂ ਵੱਡੀ ਗੱਲ ਤਾਂ।
ਹਾਂਜੀ ਹਾਂ ਬਈ ਇਹ ਤਾਂ ਹੈਗੀ। ਬਾਕੀ ਬਈ ਮੇਰਾ ਤਾਂ ਮੰਨਣਾ ਇਹ ਆ ਵੀ ਜਿਹੜਾ ਬੀਜੋਗੇ ਉਹੀ ਵੱਢੋਗੇ, ਠੀਕ ਆ ਨਾ।
ਸਹੀ ਗੱਲ ਆ ਬਾਈ,
ਮੈਂ ਮੇਰੇ ਮਾਂ ਪਿਓ ਦਾ ਬੀਜਿਆ ਵੱਢਦਾ ਹੋਣਾ ਤੇ ਮੈਂ ਆਪਦੇ ਜਵਾਕਾਂ ਦਾ ਬੀਜਣਾ, ਤਾਂ ਜਵਾਕਾਂ ਮਗਰ ਤੁਰੇ ਫਿਰਦੇ ਵੀ ਜਵਾਕ ਤਾਂ ਸੁੱਖ ਪਾਉਣਗੇ ਜੇ ਆਪਾਂ ਕਿਦਾ ਚੰਗਾ ਕਰਾਂ, ਆਪਾਂ ਮਾੜਾ ਕਰਾਂਗੇ ਮਾੜਾ ਹੋਇਆ ਹੀ ਪਿਆ। ਮੈਂ ਕਮੈਂਟਾਂ ਨੂੰ ਉਹੀ ਕਹਿਣਾ ਬਈ ਜੇ ਤਾਂ ਮੈਂ ਚੰਗਾ ਤਾਂ ਤੁਹਾਡੇ ਮਾੜਾ ਕਹਿਣਾ, ਮੈਂ ਮਾੜਾ ਨਹੀਂ ਬਣਨ ਲੱਗਿਆ, ਕੋਈ ਮੇਰੇ ਖਿਲਾਫ ਇੰਟਰਵਿਊ ਕਰੀ ਜਾਓ, ਕੁਛ ਕਰੀ ਜਾਓ, ਠੀਕ ਹੈ ਨਾ। ਜੇ ਮੈਂ ਚੰਗਾ ਤਾਂ ਮੈਨੂੰ ਕੋਈ ਮਾੜਾ ਨਹੀਂ ਬਣਾ ਸਕਦਾ, ਮਾੜਾ ਤਾਂ ਮੈਨੂੰ ਕੋਈ ਚੰਗਾ ਨਹੀਂ ਬਣਾ ਸਕਦਾ। ਉਹ ਤਾਂ ਰੀਅਲਟੀ ਹੈ ਜਿਹੜੀ।
ਸਹੀ ਗੱਲ ਆ ਬਾਈ। ਆਦੇ ਦਿਲ ਨੂੰ ਪਤਾ, ਬਾਕੀ ਲੋਕਾਂ ਨੂੰ ਜਿਹੜੇ ਨਾਲ ਵਿਚਰੇ ਆ ਸ਼ੁਰੂ ਤੋਂ,
ਯਾਰ ਬੰਦਾ ਬਾਈ ਕੁਛ ਕਰਦਾ, ਤੂੰ ਮੰਨ ਲੈ ਕੋਈ ਚੋਰੀ ਕਰਦਾ, ਕਿਦਾ ਮਾੜਾ ਕਰਦਾ, ਇੱਧਰ ਦੇਖ ਲੇਗਾ ਇੱਧਰ ਦੇਖ ਲੇਗਾ, ਬੰਦਾ ਤਾਂ ਨਹੀਂ ਵੇਂਦਾ, ਉਹਦੇ ਕੈਮਰੇ ਤੋਂ ਨਹੀਂ ਬਚ ਸਕਦਾ।
ਉਹਦੇ ਕੈਮਰੇ ਤੋਂ ਨਹੀਂ ਬਚ ਸਕਦਾ ਬੰਦਾ। ਹਾਂ ਸਹੀ ਗੱਲ ਆ,
ਮੈਂ ਜੇ ਮਾੜਾ ਕਰੂੰਗਾ ਤਾਂ ਮੈਂ ਭਰੂੰਗਾ, ਭਰਾਂ ਵੀ ਜੇ ਮੈਂ ਕਰਿਆ।
ਸਹੀ ਗੱਲ ਆ ਬਾਈ। ਕਿ ਸਾਰੀ ਵੀਡੀਓ ਸੁਣ ਲਿਓ ਵੀਰੇ, ਇਹ ਬਾਈ ਦਾ ਪੱਖ ਸੀਗਾ। ਨਵੇਂ ਮੁੰਡਿਆਂ ਨੂੰ ਸਪੋਰਟ ਵੀ ਕਰਦਾ ਬਾਈ, ਜਿਵੇਂ ਕੈਂਪ ਬਾਰੇ ਬਾਈ ਨੇ ਗੱਲ ਦੱਸੀ ਆ ਵੀ ਜੇ ਕੋਈ ਵਿਚਾਰਾ ਲੋੜਮੰਦ ਆ, ਮਿਹਨਤ ਕਰਦਾ, ਉਹਨੂੰ ਸਹਾਰੇ ਦੀ ਲੋੜ ਆ, ਤਾਂ ਉਹਨਾਂ ਵਾਸਤੇ ਵੀਰੇ ਬਾਈ ਸਹਾਰਾ ਵੀ ਲਾਉਂਦਾ। ਤੇ ਬਾਕੀ ਹੁਣ ਬਾਈ ਆਪਦੀ ਜੇਬ ਦੇ ਵਿੱਚੋਂ ਖਰਚਾ ਅੱਜ ਦੇ ਟਾਈਮ ਦੇ ਵਿੱਚ ਮੈਂ ਨਹੀਂ ਮੰਨਦਾ ਵੀ ਕੋਈ ਕਰ ਸਕੂਗਾ ਹਨਾ, ਜਿਹੜੇ
ਬਾਈ ਜਿਹੜੇ ਬੰਦੇ ਕੋਲੇ ਪੈਸੇ ਪਏ ਆ, ਮੈਂ ਅੱਗੇ ਵੀ ਇੰਟਰਵਿਊਆਂ 'ਚ ਕਿਹਾ, ਮੰਨ ਲਾ ਕੋਈ ਕਰੋੜਾਂਪਤੀ ਆ, ਉਹ ਜੇ ਕਿਸੇ ਨੂੰ ਲੱਖ ਖੰਡ ਦੇ ਦੂ ਕੋਈ ਚੱਕਰ ਨਹੀਂ, ਪੈਸਾ ਦੇ ਦੂ, ਟਾਈਮ ਨਹੀਂ ਦੇ ਸਕਦਾ ਕੋਈ ਜਿਹੜਾ ਮੈਂ ਦਿੰਦਾ, ਉਹ ਕੋਈ ਨਹੀਂ ਦੇ ਸਕਦਾ।
ਸਭ ਤੋਂ ਕੀਮਤੀ ਆ।
ਉਹ ਪੈਸੇ ਫੇਰ ਹੀ ਕਮਾਊ ਜਿਹਦੇ ਕੋਲ ਟਾਈਮ ਆ।
ਹਾਂ ਸਹੀ ਗੱਲ ਆ।
ਬਸ ਜਿਹਨੇ ਚੰਗਾ ਮਾੜਾ ਕਹਿਣਾ ਉਹ ਇਹਦੇ 'ਚ ਵੀ ਕਹਿ ਸਕਦੇ ਆ, ਨਾ ਹੀ ਮੈਂ ਇਹ ਆ ਵੀ ਮੈਂ ਉਹ ਕ੍ਰਿਕਟ ਵਾਲਿਆਂ ਨੂੰ ਕੋਈ ਨੀਚਾ ਦਿਖਾਉਣ ਬਾਰੇ ਨੇ ਇੰਟਰਵਿਊ ਕਰੀ ਹੈ, ਪਰ ਜਿਹੜੇ ਬੰਦਿਆਂ ਨੂੰ ਮੇਰਾ ਪੱਖ ਹੀ ਨਹੀਂ ਪਤਾ ਸੀ, ਆਪਾਂ ਤਾਂ ਇਹ ਗੱਲਬਾਤ ਕਰੀ ਹੈ। ਬਾਕੀ ਬਾਈ ਹੁਣ ਤੂੰ ਨਾ ਕੋਈ ਗਾਣਾ ਗੁਣਾ ਬਣਾ ਦੇ ਸਾਡੇ ਤੇ, ਤੂੰ ਭੁੰਦਰਾ ਡਰ ਲੱਗਦਾ।
ਕਾਲੇ ਦੱਸ ਬਾਈ ਕੋਈ ਗੱਲਬਾਤ।
ਨਹੀਂ ਮੈਨੂੰ ਤਾਂ ਬਾਈ ਅਸੀਂ ਤਾਂ ਦੇਖੋ ਆਪਣਾ ਪਰਸਨਲੀ ਬਾਈ ਨੂੰ ਜਾਣਦੇ ਹੀ ਆ, ਆਪਣਾ ਤਾਂ ਭਰਾ ਏ, ਤੇ ਆਪਾਂ ਦੇਖੋ ਅਗਲਾ ਕਹਿੰਦਾ ਖਣੀ ਯਾਰ ਆਪਦੇ ਨਾਲ ਲਿਆ ਜਾ ਤਾਂ ਕਹੀ ਜਾਂਦੇ ਆ, ਪਰ ਆਪਾਂ ਨੂੰ ਮਾਣ ਹੁੰਦਾ ਵੀ ਨਹੀਂ ਬੰਦਾ ਗਲਤ ਨਹੀਂ ਕਰ ਸਕਦਾ।
ਕਹਿਣੀ ਹੋਵੇ।
ਜੇ ਸਹੀ ਦੱਸਾਂ ਤਾਂ ਬਾਈ ਮੈਨੂੰ ਵੀ ਇੱਕ ਟਾਈਮ ਬੁਰੀ ਲੱਗੀ ਗੱਲ, ਤੇ ਆਪਣਾ ਭਾਈ ਆ ਹਨਾ ਵੀ ਯਾਰ, ਕਿਉਂਕਿ ਜਿਹੜਾ ਬੰਦਾ ਹਾਂ ਨਹੀਂ ਬਾਈ ਦਿ- ਦਿਲੋਂ ਦਿਲੋਂ ਕਹਿਣਾ ਮੈਂ ਵੀ ਮੈਨੂੰ ਵੀ ਗੱਲ ਚੰਗੀ ਨਹੀਂ ਲੱਗੀ ਯਾਰ ਵੀ ਬੰਦਾ।
ਦੇਖ ਪਿੱਚ ਦੇਖ ਕੇ ਲੱਗਦਾ ਹੀ ਹੈ ਬਾਈ ਉਹ ਜੇ ਮੈਂ ਵੀ ਸਪੋਰਟਸਮੈਨ, ਅਗਲਾ ਇਹੀ ਕਹਿੰਦਾ ਯਾਰ ਵੀ ਇੱਕ ਪਲੇਅਰ ਹੋ ਕੇ ਪਲੇਅਰ ਨਾਲ ਧੱਕਾ ਕਰਦਾ।
ਹਾਂ ਹਾਂ ਤੇ ਪਰ ਦੂਜੇ ਪਾਸੇ ਮੈਨੂੰ ਇਹ ਵੀ ਪਤਾ ਸੀ ਵੀ ਯਾਰ ਉਹ ਨਹੀਂ ਕਰ ਸਕਦਾ ਯਾਰ ਐਂ। ਤੇ ਚਲ ਐਂ ਵੀ ਸਾਰ ਕੋਈ ਮੈਂ ਕਹਿੰਦਾ ਸਪੋਰਟਸਮੈਨ ਕੋਈ ਵੀ ਗੇਮ ਕਰਦਾ ਬੰਦਾ, ਚਾਹੇ ਕੋਈ ਇੰਡੀਵਿਜੂਅਲ ਕਰਦਾ ਚਾਹੇ ਕੋਈ ਟੀਮ ਵਾਲੀ ਕਰਦਾ, ਵੀ ਸਾਰੇ ਗਰਾਊਂਡ ਨਾਲ ਜੁੜੋ ਬਾਈ, ਕਿਉਂਕਿ ਖੇਡਾਂ ਤਾਂ ਬਾਈ ਈਰਖਾ ਮਿਟਾਉਂਦੀਆਂ ਯਾਰ, ਖੇਡਾਂ ਥੋੜ੍ਹਾ ਲੜਨਾ ਸਿਖਾਉਂਦੀਆਂ ਆਪਾਂ ਨੂੰ। ਖੇਡਾਂ ਦੇ ਵਿੱਚ ਤਾਂ ਆਪਾਂ ਲਾ ਲਓ ਵੀ ਕਿੰਨੀਆਂ ਕੈਟਾਗਰੀ ਦੇ ਲੋਕ ਹੁੰਦੇ ਆ, ਕਿੰਨਾ ਇੱਕ ਤਰ੍ਹਾਂ ਦਾ ਗੁਰੂ ਘਰ ਹੀ ਹੁੰਦਾ ਹਨਾ, ਸਾਰੇ ਬਰਾਬਰ ਹੀ ਹੁੰਦੇ ਆ।
ਨਾਲੇ ਇਹਨਾਂ ਨੂੰ ਵੀ ਆਪਾਂ ਬਾਈ ਐਡਜਸਟ ਹੀ ਕੀਤਾ ਵਿੱਚ। ਮੰਨ ਲਾ ਹੁਣ ਪਿੱਚ ਜਿਵੇਂ ਆਪਾਂ ਕਹਿੰਦੇ ਉਵੇਂ ਸਹੀ ਵੀ ਬਣ ਗਈ, ਇੱਥੇ ਅਸੀਂ ਕਬੱਡੀ ਖੇਡਦੇ ਹਾਂ ਬਾਈ, ਉਸੇ ਟਾਈਮ ਹੀ ਇਹਨਾਂ ਨੇ ਖੇਡਣਾ ਤੇ ਉਸੇ ਟਾਈਮ ਹੀ ਅਸੀਂ ਖੇਡਣਾ। ਹੁਣ ਤੁਸੀਂ ਆਪ ਹਿਸਾਬ ਲਾਓ, ਇੱਕ ਟਾਈਮ ਇਕੱਠਾ ਹੋ ਗਿਆ।
ਇੱਕ ਟਾਈਮ ਇਕੱਠਾ ਹੋ ਗਿਆ। ਹਾਂ,
ਜੇ ਇਹੀ ਆਪਾਂ ਗਰਾਊਂਡ ਵਧਾ ਕੇ ਅੱਗੇ ਨੂੰ ਕਰਦੇ ਤਾਂ ਸਾਰਾ ਇਹ ਆਪਣਾ ਇੱਥੇ ਉਨੱਤੀ ਕਿੱਲੇ ਜ਼ਮੀਨ ਦੇ ਆ ਬਾਈ, ਜਿਹਦੇ ਵਿੱਚ ਦੋ ਕਿੱਲੇ ਵਾਟਰ ਬਾਕਸ ਆ, ਚਾਰ ਕਿੱਲੇ ਮੰਡੀ ਦਾ, ਨਾਲ ਹੋਰ ਵੀ ਵਿਹਲਾ ਪਿਆ, ਉਹ ਵੀ ਆਪਾਂ ਆਪਾਂ ਬਾਈ ਨਾਲ ਲੱਗ ਸਕਦੇ ਹਾਂ ਜੇ ਕਿਨੇ ਕਰਨਾ।
ਉਹ ਸਾਰਾ ਥਾਂ ਬਾਈ ਗਰਾਊਂਡ ਦੇ ਨਾਲ ਹੀ ਆ ਗਿਆ।
ਮੈਂ ਪਹਿਲਾਂ ਵੀ ਕਿਹਾ ਸੀ ਵੀ ਜਿਹਨੂੰ ਗਰਾਊਂਡ ਨੂੰ ਵਧਾਉਣਾ ਵੀ ਤੇਲ ਮੇਰਾ ਹੋਊਗਾ, ਤੂੰ ਟਰੈਕਟਰ ਇੱਕ ਤੋਂ ਲਿਆਓ, ਜਲਦੀ ਹੋ ਜਾਊਗਾ।
ਇਹ ਵੱਧ ਜੂ ਬਾਈ ਹਨਾ ਬਹੁਤ।
ਬਾਕੀ ਮੈਂ ਤਾਂ
ਇਹ ਪਿੱਚ ਪੱਟਣ ਤੋਂ ਪਹਿਲਾਂ ਦੀ ਗੱਲ ਆ ਬਾਈ।
ਇਹ ਪਹਿਲਾਂ ਦੀ ਬਾਈ। ਹਾਂ,
ਮੈਂ ਤਾਂ ਹੋਰ ਵੀ ਕਹਿਣਾ ਬਾਈ ਵੀ ਹਰ ਕਈ ਪਿੰਡ ਇਹੋ ਜਿਹੇ ਜਿੱਥੇ ਗਰਾਊਂਡ ਹੀ ਹੈ ਨਹੀਂ ਹਨਾ, ਵੀ ਹਰ ਇੱਕ ਗੇਮ ਨਾਲ ਜਿਹੜਾ ਚਾਹੇ ਕਈ ਵਾਰੀ ਨਾ ਬੱਚਾ ਦੇਖ ਲੈਂਦਾ, ਮੰਨ ਲਓ ਕੋਈ ਛੋਟਾ ਬੱਚਾ ਜਾਂ ਸਕੂਲ 'ਚ ਉਹ ਗੇਮ ਕਰਦਾ, ਉਹਨੂੰ ਉਹਦੇ ਵਾਸਤੇ ਉਹ ਪ੍ਰੋਵਾਈਡ ਨਹੀਂ ਕਰਾ ਸਕਦੇ ਸਹੂਲਤ ਆਪਾਂ, ਤੇ ਪਰ ਉਹ ਸਾਰਿਆਂ ਨਾਲ ਜੁੜ ਜਾਵੇ।
ਤੇਰੀ ਗੱਲ ਕਾਲੇ ਸਹੀ ਆ, ਸੱਤਰ ਪਰਸੈਂਟ ਪਿੰਡਾਂ ਦੇ ਵਿੱਚ ਕ੍ਰਿਕਟ ਦਾ ਪੂਰਾ ਗਰਾਊਂਡ ਹੈ ਨਹੀਂਗਾ ਬਾਈ।
ਨਹੀਂ
ਆਪਾਂ ਗੱਲ ਕਰਦੇ ਹੁੰਦੇ ਸੀ ਇਹ ਜਾਂ ਤਾਂ ਮਗਰ ਨਹੀਂ ਥਾਂ ਹੁੰਦਾਗਾ ਜਾਂ ਸਾਈਡਾਂ ਦੇ ਘੱਟ ਹੁੰਦਾਗਾ, ਕਿਉਂਕਿ ਗਲਾਈ 'ਚ ਚਾਹੀਦਾ ਗਰਾਊਂਡ ਪੂਰਾ।
ਸਾਡੇ ਜਿਹੜੀ ਟੀਮ ਬਾਈ, ਮੈਂ ਦੱਸਿਆ ਮੈਂ ਨਾਲ ਜਾਂਦਾ ਸੀ, ਸਾਡੇ ਸਕੂਲ 'ਚ ਦੇਖ ਲਓ ਕਿੰਨਾ ਗਰਾਊਂਡ, ਅੱਧੇ 'ਚ ਬਿਲਡਿੰਗ ਪਈ ਵੀ ਹੈ ਤੇ ਪੂਰੀ ਟੌਪ ਖੇਡੀ ਨੰਬਰਾਂ 'ਚ ਟੀਮ, ਪੂਰੇ ਸਟਾਰ ਪਲੇਅਰ ਖੇਡਿਆ, ਗੋਸ਼ਾ ਰੌਂਤੇ ਵਾਲਾ ਲਾਲੀ ਹੋ ਗਿਆ, ਤੇਜੀ ਹੋ ਗਿਆ ਆਪਣਾ, ਤੇ ਇੱਕ ਧਨੌਲੇ ਵਾਲੇ ਗੁਰਦੀਪ ਹੁੰਦਾ ਸੀ ਆਪਣੇ ਨਾਲ, ਤੇ ਭੂਆ ਦਾ ਮੁੰਡੇ, ਉਹ ਸਾਰੇ ਵਧੀਆ ਪਲੇਅਰ ਖੇਡਦੇ ਰਹੇ ਤੇ ਪੂਰੀ ਵਧੀਆ ਟੀਮ ਸੀ ਉਸੇ ਗਰਾਊਂਡ 'ਚ
ਆਪਣਾ ਪਰਸਨਲੀ ਬਈ ਇਹੀ ਰਿਕੁਐਸਟ ਆ ਨਾ, ਨਾਲੇ ਬਾਈ ਪਰਸਨਲੀ ਰਿਕੁਐਸਟ ਹੀ ਆ ਸਾਰੇ ਦੇਖਣ ਵਾਲਿਆਂ ਨੂੰ ਵੀ ਸਾਰੇ ਕੋਈ ਕੋਈ ਵੀ ਗੇਮ ਕਰਦਾ, ਮੈਂ ਫਿਰ ਉਹੀ ਗੱਲ ਤੇ ਹੁਣ ਸਾਰੇ ਜਣੇ ਰਲ ਮਿਲ ਕੇ ਗਰਾਊਂਡ ਪਹਿਲਾਂ, ਜੇ ਗਰਾਊਂਡ ਹੀ ਨਹੀਂ ਹੋਊਗਾ ਆਪਾਂ ਖੇਡਾਂਗੇ ਕਿੱਥੇ ਹਨਾ।
ਬਾਈ। ਨਾਲੇ ਮੈਨੂੰ ਮੈਂ ਹਰੇਕ ਕਹਿੰਦਾ ਇਹ ਈਰਖਾ ਕਰਦਾ, ਜੇ ਮੈਨੂੰ ਈਰਖਾ, ਮੈਂ ਇਹਨਾਂ ਨੂੰ ਹਾਂ ਕਿਉਂ ਕਹਿੰਦਾ ਯਾਰ ਤੁਸੀਂ ਪਿੱਚ ਬਣਾ ਲਓ।
ਸਹੀ ਗੱਲ ਆ।
ਨਹੀਂ ਨਹੀਂ ਬਾਈ ਮੈਂ ਕਹਿੰਦਾ ਜਿਹੜਾ ਸਹੀ ਪਲੇਅਰ ਆ ਨਾ ਉਹ ਨਹੀਂ ਕਰਦਾ ਕਿਸੇ ਨਾਲ, ਉਹ ਤਾਂ ਈਰਖਾ ਘਰ ਦੀ ਵੀ ਕਿਸੇ ਦੀ ਹੈਗੀ ਉਹਨਾਂ ਤੋਂ ਮਿਟਾ ਦਿੰਦਾ ਵੀ ਨਹੀਂ ਯਾਰ ਉਹਨਾਂ ਦਾ ਮੁੰਡਾ ਮੇਰੇ ਨਾਲ ਖੇਡਦਾ ਹਨਾ। ਨਾਰਮਲ ਮੈਨੂੰ ਜਿੱਥੋਂ ਤੱਕ ਆਪਾਂ ਨੂੰ ਪਤਾ ਆਪਾਂ ਗੇਮ ਨਾਲ ਜੁੜੇ ਆ, ਪਰ ਨਹੀਂ ਇਹ ਹੋਣਾ ਚਾਹੀਦਾ।
ਸੋ ਬਾਈ ਇਹ ਬਾਈ ਦਾ ਪੱਖ ਸੀ ਗੁਰਪ੍ਰੀਤ ਦਾ ਹਨਾ, ਤੇ ਜੋ ਗੱਲਬਾਤ ਵੀਡੀਓ ਦੇ ਵਿੱਚ ਹੈਗੀ ਆ ਸਾਰੇ ਸੁਣਿਓ, ਆਪਾਂ ਨੂੰ ਪਤਾ ਲੱਗ ਜੂ। ਤੇ ਵੀਰ ਬਣ ਕੇ ਕਮੈਂਟ ਕਰਨ ਤੋਂ ਪਹਿਲਾਂ ਇੱਕ ਵਾਰੀ ਸੋਚ ਵਿਚਾਰ ਕਰ ਲਿਆ ਕਰੋ, ਬੰਦੇ ਨੇ ਕਿੰਨਾ ਟਾਈਮ ਕਬੱਡੀ ਨੂੰ ਦਿੱਤਾ, ਆਪਦੇ ਪਿੰਡ ਦਾ, ਜ਼ਿਲ੍ਹੇ ਦਾ, ਪੰਜਾਬ ਦਾ ਨਾਂ ਰੋਸ਼ਨ ਕੀਤਾ ਤੇ ਅੱਜ ਕਿੱਥੋਂ ਕਿੱਥੇ ਲੈ ਕੇ ਆਇਆ ਬਾਈ। ਤੇ ਕਈ ਪਲੇਅਰਾਂ ਦੇ ਬਾਈ ਨਾਲ ਵੀ ਖੜਾ ਬਾਈ, ਜਿਹੜੇ ਹੁਣ ਤੱਕ ਵਿਚਾਰੇ ਵਿੱਚ ਕੁਛ ਦੁਨੀਆ ਤੇ ਨਹੀਂ ਰਹੇ ਹਨਾ, ਦਿਲਾਂ 'ਚ ਵੱਸਦੇ ਆ। ਬਾਈ ਨੇ ਪਹਿਲਾਂ ਸਾਡੇ ਨਾਲ ਗੱਲ ਕੀਤੀ ਹੈਗੀ ਤੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਵੀ ਅੱਜ ਬਾਈ ਖੜਾ। ਬਾਈ ਬਣ ਕੇ ਸਾਰੀ ਚੀਜ਼ ਦੀ ਨਾ ਪੜਤਾਲ ਕਰ ਲਿਆ ਕਰੋ ਵੀ ਬੰਦਾ ਕਿਵੇਂ ਆ, ਕੀ ਗੱਲਬਾਤ ਆ, ਫਿਰ ਕਮੈਂਟ ਕਰਿਆ ਕਰੋ।
ਦੌਲੀ ਦੇ ਬਾਈ ਹੁਣ ਉਹ ਤੋਂ ਪਹਿਲਾਂ ਚਲੋ ਹੈਲਪ ਕੀਤੀ, ਮੈਂ ਰੱਬ ਤੋਂ ਡਰ ਕੇ ਕਹਿੰਦਾ ਸੀ ਕੌਣ ਆ ਮਹਾਰਾਜਾ ਕਰਨ ਕਰਾਉਣ ਵਾਲਾ, ਸਾਰੇ ਭਰਾਵਾਂ ਨਾਲ ਮਿਲ ਕੇ ਕਰਿਆ।
ਉਹਦੀ ਪੋਸਟ ਮੇਰੀ ਕਿਸੇ ਕ੍ਰਿਕਟਰ ਨੇ ਕਿੰਨੀ ਕੁ ਸ਼ੇਅਰ ਕਰਤੀ ਯਾਰ?
ਨਹੀਂ ਕੀਤੀ।
ਭੋਗ ਤੇ ਜਾ ਕੇ ਪੁੱਛ ਲਓ ਪਿੰਡ ਤੋਂ, ਭੋਗ ਤੇ ਵੀ ਉਹਦੇ ਕੋਈ ਜਿੱਥੋਂ ਬਾਲਣ ਆਇਆ ਸੀ, ਕੋਈ ਰਾਸ਼ਨ ਆਇਆ ਸੀ, ਉਹਦੇ ਵੀ ਪੈਸੇ ਦੇ ਕੇ ਆਏ ਆ। ਰੁਪਿੰਦਰ ਜਲਾਲ ਨੂੰ ਕੁਛ ਫੰਡ ਭੇਜਿਆ ਗਿਆ ਸੀ, ਹੁਣ ਇੱਥੇ ਮੁੰਡਾ ਹਲਕਣ ਵਾਲਾ ਪਿੰਦਰਾ ਉਹਨੂੰ ਭੇਜਤੇ ਸੀ, ਤੇ ਮੈਂ ਆਪ ਜਿਹੜੇ ਮੇਰੇ ਸਾਡੇ ਯਾਰਾਂ ਦੋਸਤਾਂ ਨੇ ਭੇਜੇ ਮੈਂ ਜਾ ਕੇ, ਉਹ ਉਹ ਕਿੰਨਾ ਕੁ ਸ਼ੇਅਰ ਕਰਤਾ ਗਏ ਨੇ।
ਉਹੀ ਗੱਲ ਆ ਨਾ ਬਾਈ, ਜਿਵੇਂ ਹੁਣ ਬਾਈ ਨੇ ਗੱਲ ਦੱਸੀ ਆ ਨਾ।
ਹੁਣ ਇਹ ਇਹ ਬੰਦੇ ਕ੍ਰਿਕਟਰ ਸਾਡੇ ਨਾਲ ਖੇਡਿਆ ਪਾਲੀ ਮੇਰਾ ਇੱਕ ਅਸੀਂ ਇੱਕ ਢਿੱਡੋਂ ਨਹੀਂ ਜੰਮੇ ਸੀ ਕਿ ਨਾਲ ਦੇ ਪਿੰਡ ਦੇ ਕਾਂਗੜ ਦਾ, ਇਹਨਾਂ ਨਾਲ ਇਕੱਠਾ ਖੇਡਿਆ। ਇਹਨਾਂ ਚੋਂ ਐਂ ਦੱਸੋ ਕਿਹੜੇ ਬੰਦੇ ਨੇ ਆ ਕੇ ਐਂ ਪੁੱਛ ਲਿਆ ਪਾਲੀ ਨੂੰ ਕੀ ਹੋ ਗਿਆ? ਮੈਂ ਤਾਂ ਹੀਰਖਾ ਕਰਦਾ, ਉਹ ਭਰਾ ਸੀ ਮੇਰਾ, ਭਰਾ ਮਰਿਆ ਯਾਰ ਮੇਰਾ ਨਾਲ ਦਾ।
ਹਾਂ ਦਾ ਨਾਂ ਦਾ ਵੀ ਨਹੀਂ ਮਾਰਿਆ ਕਿਸੇ ਨੇ।
ਹਾਂ, ਐਂ ਵੀ ਨਹੀਂ ਪੁੱਛਿਆ ਕਿ ਕੀ ਹੋ ਗਿਆ। ਬੰਦਾ ਦਸ ਸਾਲ ਗਿਆਰਾਂ ਸਾਡੇ ਘਰੇ ਰਹੇਗਾ, ਕਿਸੇ ਨੂੰ ਘਰੇ ਰੱਖਣਾ ਬਹੁਤ ਔਖਾ ਤੇ ਰਹਿਣਾ ਬਹੁਤ ਔਖਾ।
ਸਹੀ ਗੱਲ ਆ ਬਾਈ।
ਉਹ ਬੰਦੇ ਨਾਲ ਮੇਰਾ ਇੰਨਾ ਕੁ ਮੋਹ ਪਿਆਰ ਸੀ ਕਾਲੇ ਵੀ ਜੇ ਮੈਂ ਤੇ ਮੇਰੀ ਵਾਈਫ ਰੋਟੀ ਖਾਈ ਨੇ, ਉਹ ਬੰਦਾ ਸਾਡੇ ਨਾਲ ਬਹਿ ਕੇ ਖਾ ਜਾਂਦਾ ਸੀ।
ਸਹੀ ਹੈ।
ਹੁਣ ਤੂੰ ਆਪ ਹਿਸਾਬ ਲਾ ਲਾ ਵੀ ਉਹ ਬੰਦੇ ਨਾਲ ਮੇਰਾ ਕਿੱਥੋਂ ਤੱਕ ਪਿਆਰ ਹੋਊ।
ਹੂੰ।
ਸਹੀ ਗੱਲ ਆ ਬਾਈ।
ਹਾਂ, ਕਈ ਵਾਰੀ ਆਪਾਂ ਰਿਸ਼ਤੇ 'ਚ ਨਹੀਂ ਬੱਝੇ ਹੁੰਦੇ ਬਾਈ, ਉਦੋਂ ਤੋਂ ਉੱਪਰ ਵੀ ਬਹੁਤ ਚੀਜ਼ਾਂ ਹੁੰਦੀਆਂ ਨੇ।
ਹਾਂ, ਵੀ ਉਹ ਬੰਦੇ ਨਾਲ ਉਹਦੇ ਪਰਿਵਾਰ ਨਾਲ ਬਾਈ ਸਾਰੀ ਉਮਰ ਲਈ ਖੜੇ ਆ। ਇਹ ਕੋਈ ਮੈਂ ਇੱਥੇ ਕੋਈ ਫੁਕਰੀ ਨਹੀਂ ਮਾਰਦਾ ਕਿ ਜਾਂ ਕੋਈ ਹੋਰ ਕਰੀ ਜਾਵਾਂ। ਬੰਦੇ ਦਾ ਜਾਂ ਤਾਂ ਰਾਹ ਪਿਆ ਤੋਂ ਪਤਾ ਲੱਗਦਾ ਜਾਂ ਬਾਹ ਪਏ ਪਤਾ ਲੱਗਦਾ।
ਜਾਂ ਬਾਹ ਬਾਈ
ਨੈਚੁਰਲ ਗੱਲ ਆ।
ਕੋਈ ਇੱਕ ਡੇਢ ਮਿੰਟ ਦੀ ਵੀਡੀਓ ਕਦੀ ਸੁਣ ਕੇ ਗਾਲਾਂ ਕੱਢਣ ਲੱਗ ਜਾਣੇ ਜਾਂ ਮੈਂ ਟਰੈਕਟਰ ਤੇ ਬੈਠਾ ਹੀ ਪਿੱਚ ਪੱਟਦਾ, ਕਿਉਂ ਪੱਟੀ ਉਹ ਵੀ ਦੇਖੋ।
ਕਿ ਬਾਈ ਅਸੀਂ ਖੁਦ ਜਿਹੜੇ ਭਰਾ ਕ੍ਰਿਕਟ ਵਾਲੇ ਹੈਗੇ ਆ, ਆਪਾਂ ਬਾਈ ਦੇ ਨਾਲ ਆ, ਆਪਾਂ ਵੀਡੀਓ ਦੇ ਵਿੱਚ ਕਹਿਣੇ ਆ, ਕੋਈ ਇਹ ਨਹੀਂ ਹੈਗਾ ਵੀ ਆਪਾਂ ਆਸੇ-ਪਾਸੇ ਹੋ ਕੇ ਹਨਾ। ਤੇ ਬੈਡ ਕਮੈਂਟ ਕਰਨ ਤੋਂ ਪਹਿਲਾਂ ਵੀਰ ਬਣ ਕੇ ਵੀਡੀਓ ਦੇਖ ਲਿਓ, ਉਸ ਤੋਂ ਬਾਅਦ ਆਪਦੀ ਜੱਜਮੈਂਟ ਦੱਸ ਦਿਆ ਕਰੋ, ਕਿਸੇ ਨੂੰ ਠੇਸ ਨਾ ਪਹੁੰਚਾਇਆ ਕਰੋ। ਬੰਦੇ ਦਾ ਪੂਰਾ ਹੁਣ ਤੱਕ ਕੀ ਕੀਤਾ ਬੰਦੇ ਨੇ, ਕੀ ਯੋਗਦਾਨ ਆ, ਉਹ ਚੀਜ਼ ਸਾਰੀ ਦੇਖ ਲਿਆ ਕਰੋ। ਧੰਨਵਾਦ ਵੀਰੇ ਗੁਰਪ੍ਰੀਤ ਤੁਹਾਡਾ ਬਹੁਤ ਟਾਈਮ ਦੇਣ ਵਾਸਤੇ।
ਓਕੇ ਵੀਰੇ, thank you ਤੁਹਾਡਾ ਵੀਰੇ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ ਜੀ।